ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ। ਸੋ ਇੱਕ ਅਹਿਮ ਖਬਰ ਸਾਂਝੀ ਕਰਨ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜਿਨ੍ਹਾਂ ਨੂੰ ਕੱਲ ਤਨਖਾਹੀਆ ਲਗਾਇਆ ਗਿਆ ਸੀ, ਅੱਜ ਉਹਨਾਂ ਦੇ ਵੱਲੋਂ ਆਪਣੀ ਸੇਵਾ ਸ਼ੁਰੂ ਕਰ ਦਿੱਤੀ ਗਈ ਹੈ। ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਦੇਖ ਸਕਦੇ ਹੋ ਕਿ ਨੀਲਾ ਬਾਣਾ ਪਾ ਕੇ Sukhbir Singh Badal ਹੋ ਗਿਆ, ਢੀਂਡਸਾ ਹੋ ਗਏ ਜਾਂ ਫਿਰ ਹੋਰ ਜਿਹੜੇ ਕਿ ਅਕਾਲੀ ਆਗੂ ਨੂੰ ਤਨਖਾਹੀਆ ਲਗਾਇਆ ਗਿਆ ਹੈਗਾ ਆ, ਉਹ ਗੁਰੂ ਘਰ ਸੇਵਾ ਕਰਨ ਦੇ ਲਈ ਪਹੁੰਚੇ ਹੋਏ ਹੈਗੇ ਨੇ। ਕਾਬਲੇ ਗੌਰ ਹੈ ਕਿ Sukhbir Singh Badal ਜਿਹੜੀ ਹੈ ਲੱਤ ਫ੍ਰੈਕਚਰ ਹੋਈ ਹੋਈ ਹੈ ਅਤੇ ਉਹ ਵੀਲ ਚੇਅਰ ਤੇ ਹੀ ਦਰਬਾਰ ਸਾਹਿਬ ਦੀ ਡਿਊਟੀ ਦੇ ਵਿੱਚ ਹੱਥ ਦੇ ਵਿੱਚ ਬਰਛਾ ਪਾ ਕੇ ਅਤੇ ਗਲ ਦੇ ਵਿੱਚ ਤਖਤੀ ਪਾ ਕੇ, ਨੀਲੇ ਬਾਣਾ ਪਾ ਕੇ ਵੀਲ ਚੇਅਰ ਤੇ ਹੀ ਬੈਠ ਕੇ ਗੁਰੂ ਘਰ ਦੇ ਵਿੱਚ ਸੇਵਾ ਕਰ ਰਹੇ ਹੈਗੇ ਨੇ। ਤੇ ਬਾਕੀ ਜਿਹੜੇ ਕਿ ਅਕਾਲੀ ਆਗੂ ਹੈਗੇ ਨੇ ਉਹਨਾਂ ਨੂੰ ਤਨਖਾਹੀਆ ਜਿਹੜਾ ਕਿ ਕਰਾਰ ਦਿੱਤਾ ਗਿਆ ਹੈਗਾ ਤੇ ਨਾਲ ਹੀ ਤਨਖਾਹ ਵੀ ਲਗਾਈ ਗਈ ਹੈਗੀ ਹੈ ਅਤੇ ਬਾਕੀ ਜਿਹੜੇ ਕਿ ਅਕਾਲੀ ਲੀਡਰ ਹੈਗੇ ਨੇ ਉਹ ਟਾਇਲਟ ਸਾਫ਼ ਕਰਨ ਦੀ ਸੇਵਾ ਨਿਭਾ ਰਹੇ ਨੇ। ਹਾਲਾਂਕਿ Sukhbir Singh Badal ਅਤੇ ਸੁਖਦੇਵ ਸਿੰਘ ਢੀਂਡਸਾ ਨੂੰ ਇਸ ਤੋਂ ਥੋੜੀ ਜੀ ਰਾਹਤ ਦਿੱਤੀ ਗਈ ਹੈ ਕਿਉਂਕਿ Sukhbir Singh Badal ਦਾ ਜਿਹੜਾ ਕੀ ਹੈ ਉਹ ਫ੍ਰੈਕਚਰ ਹੋਇਆ ਹੈਗਾ ਪੈਰ, ਜਿਸ ਵਜ੍ਹਾ ਕਰਕੇ ਉਹ ਵੀਲ ਚੇਅਰ ਤੇ ਬੈਠ ਕੇ ਇਹ ਸੇਵਾ ਨਿਭਾ ਰਹੇ ਨੇ ਪਹਿਰੇਦਾਰੀ ਤੇ। ਤੇ ਸੁਖਦੇਵ ਸਿੰਘ ਢੀਂਡਸਾ ਜੋ ਕਿ ਉਮਰ ਦਰਾਜ ਹੋਣ ਕਰਕੇ, ਵੱਡੀ ਉਮਰ ਹੋਣ ਕਰਕੇ ਜਿਹੜਾ ਕੀ ਹੈ ਉਹ ਸੇਵਾ ਕਰਨ ਦੇ ਵਿੱਚ ਜਿਹੜੇ ਅਸਮਰਥ ਹੈਗੇ ਨੇ ਖੜ੍ਹ ਕੇ, ਅਜਿਹੇ ਦੇ ਵਿੱਚ ਉਹਨਾਂ ਨੂੰ ਵੀ ਦਰਬਾਰ ਸਾਹਿਬ ਦੀ ਡਿਊਟੀ ਦੇ ਵਿੱਚ ਹੀ ਹੱਥ ਦੇ ਵਿੱਚ ਬਰਛਾ ਫੜ ਕੇ ਪਹਿਰੇਦਾਰੀ ਦੀ ਸੇਵਾ ਲਗਾਈ ਗਈ ਹੈ। ਸੋ ਕੱਲ ਇਹਨਾਂ ਗੁਨਾਹਗਾਰਾਂ ਦੇ ਵੱਲੋਂ ਆਪਣੇ ਗੁਨਾਹ ਕਬੂਲ ਕੀਤੇ ਗਏ ਸਨ। ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਜਿਹੜੇ ਕਿ ਬਕਾਇਦਾ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਜੋ ਸਵਾਲ ਜਵਾਬ ਕੀਤੇ ਗਏ ਸਨ ਕਿ ਤੁਸੀਂ ਇਹ ਗੁਨਾਹ ਕੀਤੇ ਨੇ ਅਤੇ ਸਿੱਖਾਂ ਦੇ ਜਿਹੜੇ ਕਿ ਦਿਲਾਂ ਨੂੰ ਗਹਿਰੀ ਠੇਸ ਪਹੁੰਚਾਈ ਹੈਗੀ ਹੈ, ਕੁਝ ਅਜਿਹੇ ਫੈਸਲੇ ਲਏ ਗਏ ਨੇ ਜੋ ਕਿ ਮਰਿਆਦਾ ਦੇ ਉਲਟ ਹੈਗੇ ਨੇ ਅਤੇ ਪੰਥ ਵਿਰੋਧੀ ਹੈਗੇ ਨੇ, ਜਿਸ ਤੋਂ ਬਾਅਦ ਅਕਾਲੀ ਦਲ ਦੇ ਆਗੂਆਂ ਨੂੰ ਜਿਹੜਾ ਕੀ ਹੈ ਇਹ ਸਜ਼ਾ ਸੁਣਾਈ ਗਈ ਹੈ। ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਦਰਬਾਰ ਸਾਹਿਬ ਡਿਊਟੀ ਦੇ ਵਿੱਚ Sukhbir Singh Badal ਨੀਲੇ ਬਾਣਾ ਪਾਇਆ ਹੋਇਆ, ਵੀਲ ਚੇਅਰ ਤੇ ਬੈਠੇ ਹੋਏ ਨੇ, ਗਲ ਦੇ ਵਿੱਚ ਤਖਤੀ ਹੈ ਅਤੇ ਹੱਥ ਦੇ ਵਿੱਚ ਬਰਛਾ ਫੜਿਆ ਹੋਇਆ ਹੈ। ਸੁਖਦੇਵ ਸਿੰਘ ਢੀਂਡਸਾ ਵੀ ਬਿਲਕੁਲ ਨਾਲ ਹੀ ਇਹਨਾਂ ਦੇ ਜਿਹੜੇ ਕਿ ਇਹ ਸੇਵਾ ਨਿਭਾ ਰਹੇ ਹੈਗੇ ਨੇ ਤੇ ਬਾਕੀ ਜਿਹੜੇ ਕਿ ਆਗੂ ਸਾਹਿਬਾਨ ਹੈਗੇ ਨੇ ਜਿਨ੍ਹਾਂ ਨੂੰ ਤਨਖਾਹੀਆ ਲਾਇਆ ਗਿਆ ਹੈਗਾ ਤੇ ਉਹ ਵੀ ਟਾਇਲਟਾਂ ਸਾਫ਼ ਕਰਨ ਦੀ ਸੇਵਾ ਨਿਭਾ ਰਹੇ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ। ਕਾਬਲੇ ਗੌਰ ਹੈ ਕਿ ਜਿਸ ਤਰ੍ਹਾਂ ਦੇ ਨਾਲ ਕੱਲ ਇਹ ਇਤਿਹਾਸਿਕ ਸਜ਼ਾ ਸੁਣਾਈ ਗਈ ਹੈ, ਧਾਰਮਿਕ ਦੰਡ ਦਿੱਤਾ ਗਿਆ ਹੈ ਇਹਨਾਂ ਅਕਾਲੀ ਆਗੂਆਂ ਨੂੰ, ਕਿਉਂਕਿ ਇਹਨਾਂ ਦੇ ਵੱਲੋਂ ਜੋ ਪਿਛਲੇ ਆਪਣੀ ਸਰਕਾਰ ਦੇ ਦੌਰਾਨ ਗਲਤੀਆਂ ਕੀਤੀਆਂ ਗਈਆਂ, ਗੁਨਾਹ ਕੀਤੇ ਗਏ, ਉਹ ਹਰਗਿਜ਼ ਬਰਦਾਸ਼ਤ ਨਹੀਂ ਕੀਤੇ ਜਾ ਸਕਦੇ, ਕਿਉਂਕਿ ਮੁਆਫੀ ਜੋ ਹੁੰਦੀ ਹੈ ਗਲਤੀ ਦੀ ਹੁੰਦੀ ਹੈ, ਗੁਨਾਹਗਾਰਾਂ ਨੂੰ ਮੁਆਫ ਨਹੀਂ ਕੀਤਾ ਜਾ ਸਕਦਾ। ਸੋ ਕੱਲ ਗੁਰੂ ਦੀ ਕਚਹਿਰੀ ਦੇ ਵਿੱਚ ਜਿਹੜੇ ਕਿ ਸਾਰੇ ਆਗੂ ਪੇਸ਼ ਹੁੰਦੇ ਹੈਗੇ ਨੇ ਅਤੇ ਬਕਾਇਦਾ ਇਹਨਾਂ ਦੇ ਕੋਲੋਂ ਸਵਾਲ ਜਵਾਬ ਵੀ ਕੀਤੇ ਜਾਂਦੇ ਨੇ ਅਤੇ ਸੁਖਬੀਰ ਸਿੰਘ ਬਾਦਲ ਨੇ ਬਕਾਇਦਾ ਨਿਮਰਤਾ ਸਹਿਤ ਜਿਹੜਾ ਕੀ ਹੈ ਹਰੇਕ ਗੁਨਾਹ ਨੂੰ ਕਬੂਲਿਆ ਹੈਗਾ ਆ। ਉਹਨਾਂ ਦੇ ਵੱਲੋਂ ਕੋਈ ਕਿੰਤੂ ਪਰੰਤੂ ਨਹੀਂ ਕੀਤੀ ਗਈ, ਕੋਈ ਆਪਣੀ ਜਿਹੜਾ ਸਪਸ਼ਟੀਕਰਨ ਨਹੀਂ ਦਿੱਤਾ ਗਿਆ। ਜਦੋਂ ਇਹ ਪੂਰੀ ਪ੍ਰਕਿਰਿਆ ਚੱਲ ਰਹੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨਾਂ ਦੀ ਜਿਹੜੀ ਇਹ ਪ੍ਰਕਿਰਿਆ ਹੋਈ ਹੈਗੀ ਹੈ ਤੇ ਉਹਨਾਂ ਦੇ ਵੱਲੋਂ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਜੋ ਵੀ ਸਵਾਲ ਜਵਾਬ ਕੀਤੇ ਗਏ ਉਸ ਦਾ ਹਾਂ ਪੱਖੀ ਹੁੰਗਾਰਾ ਦਿੱਤਾ ਗਿਆ। ਤੇ ਨਾਲ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਕੀ ਸਭ ਤੋਂ ਪਹਿਲਾਂ ਜਿਹੜੀ ਹੈ ਅਰਦਾਸ ਕੀਤੀ ਜਾਂਦੀ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋ ਗਿਆ, ਰਘਵੀਰ ਸਿੰਘ ਹੋ ਗਏ ਜਾਂ ਫਿਰ ਗਿਆਨੀ ਸੁਲਤਾਨ ਸਿੰਘ ਹੋ ਗਏ ਨੇ, ਉਹ ਦਰਬਾਰ ਸਾਹਿਬ ਦੇ ਵਿੱਚ ਪਹੁੰਚਦੇ ਹੈਗੇ ਨੇ ਅਤੇ ਉਹਨਾਂ ਦੇ ਵੱਲੋਂ ਬਕਾਇਦਾ ਅਰਦਾਸ ਕੀਤੀ ਜਾਂਦੀ ਹੈ। ਸੋ ਇਹ ਉਹ ਗੁਰੂ ਦਾ ਦਰ ਹੈ ਜਿੱਥੇ ਨਾ ਤਾਂ ਕੋਈ ਝੂਠ ਚੱਲਦਾ ਤੇ ਨਾ ਹੀ ਕਿਸੇ ਵਕੀਲ ਦੀ ਲੋੜ ਪੈਂਦੀ ਹੈ। ਇੱਥੇ ਜੋ ਵੀ ਗੁਰੂ ਸਾਹਿਬਾਨ ਦੇ ਸਾਹਮਣੇ ਖੜੇ ਹੋ ਕੇ ਆਪਣੇ ਗੁਨਾਹਾਂ ਨੂੰ ਕਬੂਲ ਕਰ ਲੈਂਦਾ, ਆਪਣੀ ਗਲਤੀ ਮੰਨ ਲੈਂਦਾ, ਮਨ ਦੇ ਵਿੱਚ ਪਸ਼ਚਾਤਾਪ ਕਰਦਾ, ਤਾਂ ਗੁਰੂ ਬਖਸ਼ਣਹਾਰਾ ਉਹਨਾਂ ਨੂੰ ਬਖਸ਼ ਵੀ ਦਿੰਦੇ ਨੇ। ਪਰ ਜਿਸ ਤਰ੍ਹਾਂ ਦੇ ਨਾਲ ਇਹ ਵੱਡੀਆਂ ਗਲਤੀਆਂ ਕੀਤੀਆਂ ਗਈਆਂ ਹੈਗੀਆਂ ਨੇ, ਜੋ ਕਿ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਹੈਗੀ ਹੈ, ਉਸ ਦੇ ਆਗੂਆਂ ਦੇ ਵੱਲੋਂ ਆਪਣੀ ਸਰਕਾਰ ਦੇ ਦੌਰਾਨ ਜੋ ਵੀ ਗਲਤੀਆਂ ਕੀਤੀਆਂ ਗਈਆਂ, ਕੱਲ ਉਹੀ ਗਲਤੀਆਂ ਇਹਨਾਂ ਸਾਰੇ ਆਗੂਆਂ ਨੂੰ ਗੁਰੂ ਦੀ ਕਚਹਿਰੀ ਦੇ ਵਿੱਚ ਲੈ ਕੇ ਪਹੁੰਚਣ ਦੇ ਲਈ ਮਜਬੂਰ ਹੋ ਗਈਆਂ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇਹ ਸਭ ਕੁਝ ਵਾਪਰਦਾ, ਪੰਜਾਬ ਦੇ ਲੋਕ ਵੀ ਭਲੀ ਭਾਤੀ ਉਹ ਹਰੇਕ ਚੀਜ਼ ਤੋਂ ਵਾਕਿਫ ਨੇ, ਕਿਸ ਤਰ੍ਹਾਂ ਦੇ ਨਾਲ ਡੇਰਾ ਸੱਚਾ ਸੌਦਾ ਨੂੰ ਮੁਆਫੀ ਦਿੱਤੀ ਜਾਂਦੀ ਹੈ, ਫਿਰ ਜਿਹੜਾ ਹੈਗਾ ਆ ਬੇਅਦਬੀ ਦੇ ਮਾਮਲੇ ਆ ਸਾਹਮਣੇ ਆਉਂਦੇ ਨੇ, ਫਿਰ ਗੋਲੀ ਕਾਂਡ ਵਾਪਰਦਾ ਹੈਗਾ ਆ, ਕਈ ਜਿਹੜੇ ਕਿ ਬੇਕਸੂਰ ਹੈਗੇ ਨੇ ਉਹ ਮਾਰੇ ਜਾਂਦੇ ਹੈਗੇ ਨੇ। ਸੋ ਤਮਾਮ ਇਹ ਸਵਾਲ ਕੀਤੇ ਗਏ ਹੈਗੇ ਨੇ ਜਥੇਦਾਰ ਸਾਹਿਬਾਨਾਂ ਦੇ ਵੱਲੋਂ, ਜਿਸ ਦਾ ਸੁਖਬੀਰ ਸਿੰਘ ਬਾਦਲ ਨੇ ਹਰ ਇੱਕ ਗੁਨਾਹ ਕਬੂਲ ਕੀਤਾ। ਸੋ ਮੌਕੇ ਦੀ ਕੀ ਸਥਿਤੀ ਹੈਗੀ ਇਸ ਸੰਬੰਧੀ ਹੋਰ ਵਧੇਰੇ ਗੱਲਬਾਤ ਕਰਦੇ ਹਾਂ। ਅੰਮ੍ਰਿਤਸਰ ਤੋਂ ਸਾਡੇ ਪੱਤਰਕਾਰ ਲਲਿਤ ਸ਼ਰਮਾ ਫੋਨ ਤੇ ਮੌਜੂਦ ਨੇ। ਲਲਿਤ, ਇੱਕ ਘੰਟਾ ਜਿਹੜੀ ਹੈ ਸੇਵਾ ਕਰ ਰਹੇ ਹੈਗੇ ਨੇ ਸੁਖਬੀਰ ਸਿੰਘ ਬਾਦਲ ਜਾਂ ਫਿਰ ਹੋਰ ਜਿਹੜੇ ਕਿ ਆਗੂਆਂ ਨੂੰ ਤਨਖਾਹੀਆ ਲਗਾਇਆ ਗਿਆ ਹੈਗਾ, ਸੋ ਇਸ ਸਮੇਂ ਕੀ ਹਾਲਾਤ ਨੇ ਤੇ ਕਿਹੜੇ-ਕਿਹੜੇ ਆਗੂ ਸੇਵਾ ਕਰਨ ਦੇ ਲਈ ਹੁਣ ਗੁਰੂ ਘਰ ਦੇ ਵਿੱਚ ਪਹੁੰਚੇ ਨੇ?
ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਕੱਲ ਜਿਹੜਾ ਅਕਾਲ ਤਖਤ ਸਾਹਿਬ ਤੇ ਜਿਹੜੀ ਕਾਫੀ ਚਿਰ ਤੋਂ ਜਿਹੜੀ ਜਿਹੜੀ ਤਲਵਾਰ ਲਟਕੀ ਨਜ਼ਰ ਆ ਰਹੀ ਸੀ ਸੁਖਬੀਰ ਸਿੰਘ ਬਾਦਲ ਦੇ ਉੱਤੇ, ਉਹਨਾਂ ਵੱਲੋਂ ਜਿਹੜਾ ਕਿਹਾ ਜਾ ਰਿਹਾ ਸੀ ਮੈਨੂੰ ਜਿਹੜੇ ਤਨਖਾਹੀਆ ਲਗਾਇਆ ਗਿਆ, ਮੈਨੂੰ ਜਿਹੜਾ ਸਜ਼ਾ ਦਿੱਤੀ ਜਾਵੇ, ਜਿਸ ਦੇ ਚੱਲਦੇ ਕੱਲ ਪੰਜ ਸਿੰਘ ਸਾਹਿਬਾਨਾਂ ਦੀ ਜਿਹੜੀ ਇਕੱਤਰਤਾ ਕੀਤੀ ਗਈ। ਉਸ ਤੋਂ ਬਾਅਦ ਜਿਹੜਾ ਅਕਾਲ ਤਖਤ ਸਾਹਿਬ ਤੇ ਜਿਹੜਾ ਫੈਸਲਾ ਸੁਣਾਇਆ ਗਿਆ, ਉਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦੇ ਜਿੰਨੇ ਵੀ ਮੰਤਰੀ ਸਨ ਉਹਨਾਂ ਨੂੰ ਜਿਹੜਾ ਕੱਲ ਫੈਸਲਾ ਸੁਣਾਇਆ ਗਿਆ, ਜਿਸ ਦੇ ਚੱਲਦੇ ਸੁਖਬੀਰ ਸਿੰਘ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਆ, ਇਹਨਾਂ ਨੂੰ ਦੋ ਦੋ ਦਿਨ ਜਿਹੜਾ ਇੱਕ ਘੰਟਾ ਘਰ ਦੇ ਬਾਹਰ ਤੇ ਜਿਹੜਾ ਇਹ ਚੋਲਾ ਪਾ ਕੇ, ਜਿਹੜਾ ਸੇਵਾਦਾਰ ਦਾ ਚੋਲਾ ਪਾ ਕੇ ਤੇ ਬਰਛਾ ਪਾ ਕੇ ਇਹਨਾਂ ਨੂੰ ਜਿਹੜਾ ਪਹਿਰੇਦਾਰੀ ਕਰਨ ਲਈ ਕਿਹਾ ਗਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਉਂਗਲੀ ਤੇ ਜਿਹੜੀ ਸੱਟ ਲੱਗਣ ਕਾਰਨ ਫ੍ਰੈਕਚਰ ਹੋ ਗਈ ਸੀ, ਉਹਦੇ ਚੱਲਦੇ ਚੱਲ ਫਿਰਨ ਚ ਅਸਮਰਥ ਸਨ।
ਜਿਸ ਦੇ ਚੱਲਦੇ ਇਹਨਾਂ ਨੂੰ ਇਹ ਵੀਲ ਚੇਅਰ ਤੇ ਬਹਿ ਕੇ ਜਿਹੜੀ ਹੈ ਸੇਵਾ ਕਰਨ ਦਾ ਮੌਕਾ ਦਿੱਤਾ ਗਿਆ, ਇਹਨਾਂ ਨੂੰ ਜਿਹੜਾ ਦਿੱਤਾ ਗਿਆ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਬੀਬੀ ਜਗੀਰ ਕੌਰ ਹੋਣ, ਬੀਬੀ ਪ੍ਰੇਮ ਸਿੰਘ ਚੰਦੂਮਾਜਰਾ ਹੋਣ, ਸੁਰਜੀਤ ਸਿੰਘ ਰੱਖੜਾ ਹੋਣ ਜਾਂ ਬਿਕਰਮ ਮਜੀਠੀਆ ਹੋਣ, ਸੋਹਣ ਸਿੰਘ ਠੰਡਲ ਹੋਣ, ਮੇਸ਼ਿੰਦਰ ਸਿੰਘ ਗਰੇਵਾਲ, ਸ਼ਰਨਜੀਤ ਸਿੰਘ ਤੇ ਚਰਨਜੀਤ ਸਿੰਘ ਤੇ ਆਦੇਸ਼ ਪ੍ਰਤਾਪ ਸਿੰਘ ਤੇ ਜਨਮੇਜਾ ਸਿੰਘ ਨੂੰ ਜਿਹੜੇ ਆ ਇਹਨਾਂ ਨੂੰ ਜਿਹੜੀ ਸਜ਼ਾ ਲਗਾਈ ਗਈ।
ਜੀ
ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਰੋਜ਼ ਪੰਜ ਦਿਨ ਜਿਹੜਾ ਆਪਣੇ ਝਾੜੂ ਗੁਰਦੁਆਰੇ ਦੇ ਘਰ ਦੇ ਨੇੜੇ ਜਿਹੜਾ ਗੁਰਦੁਆਰਾ ਉੱਥੇ ਝਾੜੂ ਮਾਰੋਗੇ ਤੇ ਜਿਹੜੇ ਬਰਤਨ ਮਾਂਜਣ ਦੀ ਜਿਹੜਾ ਸੇਵਾ ਕਰੋਗੇ, ਤੇ ਇਹਨਾਂ ਨੂੰ ਕੀਰਤਨ ਕਰਨ ਦੀ ਸੇਵਾ ਵੀ ਜਿਹੜੀ ਦਿੱਤੀ ਗਈ ਹੈ। ਤੇ ਹੋਰ ਜਿਹੜੇ ਜਿਹੜੇ ਇਹਨਾਂ ਦੇ ਅਕਾਲੀ ਆਗੂ ਹਨ, ਉਹਨਾਂ ਵੱਖ-ਵੱਖ ਜਿਹੜੀਆਂ ਸੇਵਾਵਾਂ ਲਗਾਈਆਂ ਗਈਆਂ ਹਨ।
ਜੀ ਹੂੰ
ਜਿਹੜਾ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਪਰਮਜੀਤ ਸਿੰਘ ਸਰਨਾ ਸੀ, ਜਿਸ ਵੱਲੋਂ ਜਿਹੜੀ ਆ ਇਹ ਜਿਹੜੀ ਟਿੱਪਣੀ ਕੀਤੀ ਗਈ, ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਜਿਹੜੀ ਪੰਜ ਦਿਨ ਇਹਨੂੰ ਸਮੂਹ ਸੰਗਤ ਜਿਹੜੀ ਮੂੰਹ ਨਹੀਂ ਲਗਾਵੇਗੀ, ਉਸ ਨੂੰ ਜਿਹੜਾ ਤਨਖਾਹੀਆ ਘੋਸ਼ਿਤ ਕੀਤਾ ਗਿਆ।
ਹੂੰ
ਜੀ
ਸੋ ਬਾਕੀ ਲਲਿਤ, ਜਿਸ ਤਰ੍ਹਾਂ ਦੇ ਨਾਲ Sukhbir Singh Badal ਇਸ ਸਮੇਂ ਦਰਬਾਰ ਸਾਹਿਬ ਦੀ ਡਿਉਢੀ ਵਿਖੇ ਸੇਵਾ ਕਰ ਰਹੇ ਹੈਗੇ ਨੇ, ਆਸੇ-ਪਾਸੇ ਉਹਨਾਂ ਦੇ ਸਮਰਥਕ ਮੌਜੂਦ ਨੇ ਜਾਂ ਫਿਰ ਆਮ ਸੰਗਤ ਆ ਇਹ ਜਿਹੜੇ ਲੋਕ ਖੜੇ ਹੋਏ ਅਸੀਂ ਤਸਵੀਰਾਂ ਵਿੱਚ ਦੇਖ ਰਹੇ ਹਾਂ?
ਜੀ ਬਿਲਕੁਲ, ਉਹਨਾਂ ਦੇ ਸਮਰਥਕ ਵੀ ਮੌਜੂਦ ਨੇ ਤੇ ਜਿਹੜੀ ਸੰਗਤ ਗੁਰਦੁਆਰੇ ਮੱਥਾ ਟੇਕਣ ਆਉਂਦੀ ਹੈ ਉਹ ਵੀ ਵੇਖ ਰਹੀ ਹੈ ਇਹਨਾਂ ਦੀ ਜਿਹੜੀ ਸਜ਼ਾ ਦਿੱਤੀ ਹੈ ਉਸ ਬਾਰੇ ਵੀ ਉਹ ਵੇਖ ਰਹੀ ਹੈ, ਕਿਉਂਕਿ ਇਹਨਾਂ ਦੇ ਗਲ ਵਿੱਚ ਤਖਤੀਆਂ ਪਾਈਆਂ ਹੋਈਆਂ ਨੇ।
ਹੂੰ
ਹੁਣ ਦਸ ਵਜੇ ਤੱਕ ਜਿਹੜੀ ਇਹਨਾਂ ਦੀ ਸਜ਼ਾ ਆ, ਜਿਹੜਾ ਬਰਛਾ ਲੈ ਕੇ ਜਿਹੜਾ ਇਹਨਾਂ ਨੇ ਸੇਵਾ ਕਰਨੀ ਹੈ, ਪਰ ਸੇਵਾਦਾਰ ਵਾਂਗੂ ਜਿਹੜੀ ਡਿਊਟੀ ਡਿਊਟੀ ਨਿਭਾਉਣੀ ਹੈ। ਉਸ ਤੋਂ ਬਾਅਦ ਇਹਨਾਂ ਵੱਲੋਂ ਭਾਂਡਿਆਂ ਦੀ ਸੇਵਾ ਕੀਤੀ ਜਾਵੇਗੀ ਤੇ ਜਿਹੜੇ ਸਾਫ਼ ਸਫਾਈ ਦੀ ਜਿਹੜਾ ਸੇਵਾ ਉਸ ਤੋਂ ਬਾਅਦ ਕੀਤੀ ਜਾਵੇਗੀ।
ਹੂੰ
ਫਿਰ ਇਹਨਾਂ ਵੱਲੋਂ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਵੀ ਕੀਤਾ ਜਾਵੇਗਾ ਤੇ ਇੱਕ ਘੰਟਾ ਕੀਰਤਨ ਵੀ ਸੁਣਿਆ ਜਾਵੇਗਾ।
ਸੋ ਬਾਕੀ ਦੇਖ ਸਕਦੇ ਹੋ ਕਿ ਮੌਕੇ ਦੀਆਂ ਤਸਵੀਰਾਂ ਜੋ ਸਾਹਮਣੇ ਆਈਆਂ ਨੇ, ਇਹ ਉਹੀ Sukhbir Singh Badal ਨੇ ਜਿਨ੍ਹਾਂ ਦੀ ਸਰਕਾਰ ਰਹੀ ਹੈਗੀ ਆ ਪੰਜਾਬ ਦੇ ਵਿੱਚ ਦਸ ਸਾਲ ਅਤੇ ਉਸ ਸਮੇਂ ਜੋ ਗਲਤੀਆਂ ਕੀਤੀਆਂ ਗਈਆਂ, ਪੰਥ ਤੋਂ ਉਲਟ ਫੈਸਲੇ ਲਏ ਗਏ ਨੇ, ਸਿੱਖਾਂ ਦੇ ਨਾਲ ਜਿਹੜਾ ਕਿ ਦਗਾ ਕਮਾਇਆ ਗਿਆ, ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚੀ ਹੈਗੀ ਹੈ। ਡੇਰਾ ਸਾਧ ਨੂੰ ਮੁਆਫੀ ਦੇਣ ਦਾ ਮੁੱਦਾ ਕਾਫੀ ਹਾਈਲਾਈਟ ਹੋਇਆ ਹੈਗਾ ਤੇ ਹੁਣ ਬੇਅਦਬੀ ਦਾ ਮੁੱਦਾ ਵੀ ਸੁਰਖੀਆਂ ਦੇ ਵਿੱਚ ਰਿਹਾ ਤੇ ਨਾਲ ਹੀ ਹੋਰ ਵੀ ਜਿਹੜੇ ਕਿ ਗੁਨਾਹ ਕੀਤੇ ਗਏ ਹੈਗੇ ਨੇ, ਜਿਸ ਦੇ ਕੱਲ ਇਹਨਾਂ ਦੇ ਸਜ਼ਾ ਸੁਣਾਈ ਗਈ ਹੈਗੀ ਤੇ ਅੱਜ ਤੋਂ ਇਹ ਜਿਹੜੇ ਕਿ ਲੀਡਰ ਸਾਹਿਬਾਨ ਹੈਗੇ ਨੇ ਉਹ ਸੇਵਾ ਕਰਨ ਦੇ ਲਈ ਪਹੁੰਚੇ ਹੋਏ ਹੈਗੇ ਨੇ। ਸੋ ਇਹ ਕਿੰਨੀ ਦੇਰ ਤੱਕ ਜਿਹੜੇ ਕਿ ਦਰਬਾਰ ਸਾਹਿਬ ਦੇ ਵਿੱਚ ਰੁਕਣਗੇ ਲਲਿਤ? ਜੇਕਰ ਆਪਾਂ ਗੱਲ ਕਰੀਏ ਤਾਂ ਇੱਕ ਘੰਟਾ ਨੌ ਤੋਂ ਦਸ ਦਾ ਦਰਬਾਰ ਸਾਹਿਬ ਦੇ ਵਿੱਚ Sukhbir Singh Badal ਹੋ ਗਿਆ, ਸੁਖਦੇਵ ਢੀਂਡਸਾ ਹੋ ਗਿਆ, ਉਹ ਪਹਿਰੇਦਾਰੀ ਕਰ ਰਹੇ ਨੇ। ਬਾਕੀ ਜਿਹੜੇ ਆਗੂ ਹੈਗੇ ਨੇ ਉਹ ਟਾਇਲਟਾਂ ਸਾਫ਼ ਕਰਨ ਦੀ ਸੇਵਾ ਨਿਭਾ ਰਹੇ ਨੇ। ਇਸ ਤੋਂ ਬਾਅਦ ਲੰਗਰ ਦੀ ਸੇਵਾ ਕਰਨਗੇ, ਫਿਰ ਜੂਠੇ ਬਰਤਨ ਸਾਫ਼ ਕਰਨਗੇ।
ਬਿਲਕੁਲ ਜੀ, ਗਿਆਰਾਂ ਤੋਂ ਬਾਰਾਂ ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਗਿਆਰਾਂ ਤੋਂ ਬਾਰਾਂ ਵਜੇ ਜਿਹੜਾ ਆ ਇਹ ਪਖਾਨਿਆਂ ਦੀ ਸੇਵਾ ਕੀਤੀ ਜਾਏਗੀ। ਉਸ ਤੋਂ ਬਾਅਦ ਜਿਹੜੇ ਜੂਠੇ ਬਰਤਨ ਸਾਫ਼ ਕੀਤੇ ਜਾਣਗੇ ਤੇ ਉਸ ਤੋਂ ਬਾਅਦ ਜਿਹੜਾ ਝਾੜੂ ਵੀ ਜਿਹੜਾ ਗੁਰਦੁਆਰੇ 'ਚ ਝਾੜੂ ਵੀ ਮਾਰਿਆ ਜਾਵੇਗਾ।
ਹੂੰ
ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਸੱਚਾ ਸੌਦਾ ਨੂੰ ਜਿਹੜੀ ਮਾਫੀ ਸੰਬੰਧੀ ਜਿਹੜੀ Sukhbir Singh Badal ਨੇ ਘਰ ਜਥੇਦਾਰਾਂ ਨੂੰ ਸੱਦ ਕੇ ਜਿਹੜਾ ਆਦੇਸ਼ ਦਿੱਤਾ ਸੀ, ਉਸ ਨੂੰ ਲੈ ਕੇ ਜਿਹੜੇ ਜਥੇਦਾਰਾਂ ਦੇ ਕੋਈ ਸਪਸ਼ਟੀਕਰਨ ਜਿਹੜਾ ਤਸੱਲੀ ਬਖਸ਼ ਬਿਆਨ ਨਾ ਆਉਣ ਕਰਕੇ ਜਿਹੜੇ ਤੁਹਾਨੂੰ ਦੱਸ ਦਈਏ ਗਿਆਨੀ ਗੁਰਬਚਨ ਸਿੰਘ ਸੀ, ਉਹਨਾਂ ਦੀ ਜਿਹੜੀ ਸਿਕਿਉਰਿਟੀ ਆ ਇੱਕ ਤੇ ਉਹ ਵਾਪਸ ਦਿੱਤੀ ਗਈ ਹੈ, ਜਿੰਨੀਆਂ ਵੀ ਉਹਨਾਂ ਨੂੰ ਗੱਡੀਆਂ ਦਿੱਤੀਆਂ ਗਈਆਂ ਸਨ, ਉਹਨਾਂ ਦੇ ਮੁਲਾਜ਼ਮ ਜਿਹੜੀਆਂ ਸਹੂਲਤਾਂ ਸਾਰੀਆਂ ਵਾਪਸ ਲੈ ਲਈਆਂ ਗਈਆਂ ਹਨ।
ਹੂੰ ਜੀ
ਉੱਥੇ ਹੀ ਗਿਆਨੀ ਗੁਰਬਖਸ਼ ਸਿੰਘ ਸੀ ਜਿਹੜੇ ਉਹਨਾਂ ਨੂੰ ਜਿਹੜੇ ਅਕਾਲ ਤਖਤ ਸਾਹਿਬ ਤੋਂ ਬਾਹਰ ਕੀਤਾ ਜਾ ਰਿਹਾ ਤੇ ਉਹਨਾਂ ਨੂੰ ਜਿਹੜੇ ਹੋਰ ਕਿਸੇ ਤਖਤ ਜਿਹੜੇ ਸੇਵਾ ਨਿਭਾਉਣ ਦਾ ਜਿਹੜਾ ਉਹਨਾਂ ਨੂੰ ਜਿਹੜੀ ਦਿੱਤੀ ਸਜ਼ਾ ਦਿੱਤੀ ਗਈ ਹੈ। ਪੰਥ ਪਾਸੋਂ ਜਿਹੜਾ ਉਹਨਾਂ ਨੇ ਮਾਫੀ ਨਹੀਂ ਮੰਗ ਸਕਦੇ ਜਾਂ ਸਮਾਗਮ 'ਚ ਕਿਤੇ ਵੀ ਇਹ ਬੋਲ ਨਹੀਂ ਸਕਦੇ, ਨਾ ਹੀ ਕਿਤੇ ਇਹ ਆ ਜਾ ਸਕਦੇ ਨੇ, ਜਿਸ ਦੇ ਚੱਲਦੇ ਇਹਨਾਂ ਨੂੰ ਇਹ ਸਜ਼ਾ ਲਗਾਈ ਗਈ ਹੈ ਜਥੇਦਾਰਾਂ ਵੱਲੋਂ।
ਹੂੰ ਹੂੰ ਹਾਲਾਂਕਿ ਲਲਿਤ, ਜਿਹੜੇ ਕਿ ਆਗੂ ਸਾਹਿਬਾਨ ਪਹੁੰਚੇ ਨੇ, ਕਿਸੇ ਨੇ ਮੀਡੀਆ ਨਾਲ ਗੱਲਬਾਤ ਕੀਤੀ ਹੈਗੀ ਹੈ? ਕੀ ਕੁਝ ਕਹਿਣਾ ਹੈਗਾ? ਕੁਝ ਉਹਨਾਂ ਦੇ ਨਾਲ ਗੱਲਬਾਤ ਹੋਈ ਤੁਹਾਡੀ?
ਜੀ ਬਿਲਕੁਲ, ਕਿਸੇ ਨੇ ਵੀ ਮੀਡੀਆ ਨਾਲ ਗੱਲਬਾਤ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ। ਉਹ ਸਾਦੇ ਰਹਿ ਕੇ ਆਮ ਜਿਸ ਤਰ੍ਹਾਂ ਸੰਗਤ ਆਂਦੀ ਉਸ ਹਿਸਾਬ ਨਾਲ ਸਾਦੇ ਭਾਵ ਦੇ ਨਾਲ ਇਹ ਸਾਰੀ ਸੇਵਾ ਜਿਹੜੀ ਉਹਨਾਂ ਨੂੰ ਦਿੱਤੀ ਗਈ ਆ। ਕਿਸੇ ਨੂੰ ਵੀ ਜਿਹੜੀ ਮੀਡੀਆ ਨਾਲ ਗੱਲਬਾਤ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ।
ਹੂੰ ਸੋ ਸ਼ੁਕਰੀਆ ਗੱਲਬਾਤ ਕਰਨ ਲਈ। ਬਾਕੀ ਜਿਸ ਤਰ੍ਹਾਂ ਦੇ ਨਾਲ ਇਹ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਦੇਖ ਸਕਦੇ ਹੋ ਕਿ ਸੁਖਬੀਰ ਸਿੰਘ ਬਾਦਲ ਹੱਥ ਦੇ ਵਿੱਚ ਬਰਛਾ ਫੜੀ ਹੋਏ ਨੇ, ਵੀਲ ਚੇਅਰ ਦੇ ਉੱਪਰ ਬੈਠੇ ਹੋਏ ਨੇ, ਗਲ ਦੇ ਵਿੱਚ ਤਖਤੀ ਪਾਈ ਹੋਈ ਹੈ ਤੇ ਗੁਰੂ ਘਰ ਦੇ ਜਿਹੜਾ ਕਿ ਦਿਉੜੀ ਹੈਗੀ ਆ ਉੱਥੇ ਪਹਿਰਾ ਦੇ ਰਹੇ ਹੈਗੇ ਨੇ ਤੇ ਨਾਲ ਹੀ ਦੇਖਿਆ ਜਾ ਸਕਦਾ ਹੈ ਕਿ ਮੂੰਹ ਦੇ ਵਿੱਚ ਉਹ ਜਿਹੜੇ ਕੀ ਹੈ ਰਾਮ ਨਾਮ ਦਾ ਜਾਪ ਵੀ ਕਰ ਰਹੇ ਹੈਗੇ ਨੇ, ਸਤਨਾਮ ਸ਼੍ਰੀ ਵਾਹਿਗੁਰੂ ਦਾ ਨਾਮ ਦਾ ਜਾਪ ਵੀ ਕਰ ਰਹੇ ਹੈਗੇ ਨੇ, ਪਾਠ ਕਰ ਰਹੇ ਹੈਗੇ ਨੇ। ਹਾਲਾਂਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜਾ ਕੀ ਹੈ ਆਪਣੇ ਗੁਨਾਹ ਤੱਕ ਕਬੂਲੇ ਗਏ ਨੇ। ਇਹ ਸਿਰਫ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਹੀ ਆਪਣੇ ਗੁਨਾਹ ਨਹੀਂ ਕਬੂਲੇ ਗਏ, ਸਗੋਂ ਜਿਹੜੇ ਕਿ ਬਾਕੀ ਹੋਰ ਆਗੂ ਸਹਿਬਾਨ ਜਿਨ੍ਹਾਂ ਨੇ ਸਰਕਾਰ ਰਹਿੰਦਿਆਂ ਹੋਇਆਂ ਪੂਰੀਆਂ ਜਿਹੜੀਆਂ ਕੀ ਸਹੂਲਤਾਂ ਦਾ ਆਨੰਦ ਮਾਣਿਆ ਅਤੇ ਸਰਕਾਰ ਰਹਿੰਦਿਆਂ ਹੋਇਆਂ ਆਪਣੀ ਮਨਮਰਜ਼ੀ ਆਈ ਕੀਤੀ ਹੈ, ਪਰ ਕਹਿੰਦੇ ਨੇ ਕਿ ਇੱਕ ਦਿਨ ਕੀਤੀਆਂ ਦਾ ਜਿਹੜਾ ਕੀ ਫਲ ਹੈ ਉਹ ਭੁਗਤਣਾ ਹੀ ਪੈਂਦਾ ਹੈ। ਇਹ ਉਹੀ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਕਿ ਕਿਸੇ ਸਮੇਂ ਪੂਰੇ ਸਰਕਾਰ ਦੇ ਵਿੱਚ ਇਹਨਾਂ ਦਾ ਡੰਕਾ ਬੋਲਦਾ ਹੁੰਦਾ। ਸੁਖਬੀਰ ਸਿੰਘ ਬਾਦਲ ਉਹੀ ਨੇ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਬਕਾਇਦਾ ਪ੍ਰਧਾਨ ਵੀ ਰਹੇ ਹੈਗੇ ਨੇ ਅਤੇ ਹੁਣ ਇਹ ਆਮ ਨਿਮਾਣੇ ਸਿੱਖ ਦੀ ਤਰ੍ਹਾਂ ਗੁਰੂ ਘਰ ਦੇ ਵਿੱਚ ਜਿਹੜੇ ਕਿ ਉਹ ਗੁਨਾਹਗਾਰ ਬਣੇ ਹੈਗੇ ਨੇ ਤੇ ਗੁਨਾਹਗਾਰਾਂ ਨੂੰ ਸਜ਼ਾ ਦਿੱਤੀ ਗਈ ਹੈਗੀ ਹੈ। ਸੁਖਬੀਰ ਸਿੰਘ ਬਾਦਲ ਹੋ ਗਿਆ ਜਾਂ ਫਿਰ ਹੋਰ ਜਿੰਨੇ ਵੀ ਇਹਨਾਂ ਦੇ ਉਸ ਸਮੇਂ ਕੈਬਨਿਟ ਦੇ ਵਿੱਚ ਮੰਤਰੀ ਸਾਹਿਬਾਨ ਰਹੇ ਹੋਣ, ਭਾਵੇਂ ਉਹ ਬਾਗੀ ਧੜਾ ਹੋਵੇ ਜਾਂ ਦਾਗੀ ਧੜਾ ਹੋਵੇ, ਹਰੇਕ ਦੇ ਵੱਲੋਂ ਜਿਹੜੀ ਹੈ ਅੱਜ ਗੁਰੂ ਘਰ ਦੇ ਵਿੱਚ ਸੇਵਾ ਨਿਭਾਈ ਜਾ ਰਹੀ ਹੈਗੀ ਹੈ। ਤੇ ਕਾਬਲੇ ਗੌਰ ਹੈ ਕਿ ਜਿਸ ਤਰ੍ਹਾਂ ਦੇ ਨਾਲ ਕੱਲ ਇਹਨਾਂ ਨੂੰ ਤਨਖਾਹੀਆ ਲਗਾਇਆ ਗਿਆ ਸੀਗਾ, ਤਾਂ ਨਾਲ ਹੀ ਸਿੰਘ ਸਾਹਿਬਾਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਸੀਗਾ ਕਿ ਸੁਖਬੀਰ ਸਿੰਘ ਬਾਦਲ ਅਤੇ ਹੋਰ ਵੀ ਜਿਹੜੇ ਕਿ ਅਕਾਲੀ ਆਗੂ ਹੈਗੇ ਨੇ ਇਹਨਾਂ ਦੇ ਅਸਤੀਫਿਆਂ ਨੂੰ ਪ੍ਰਵਾਨ ਕੀਤਾ ਜਾਵੇ, ਨਵੀਂ ਭਰਤੀ ਸ਼ੁਰੂ ਕੀਤੀ ਜਾਵੇ। ਸ਼੍ਰੀ ਜਿਹੜੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈਗੇ ਨੇ ਉਹਨਾਂ ਦੇ ਵੱਲੋਂ ਇਹ ਬਕਾਇਦਾ ਹੁਕਮ ਦਿੱਤੇ ਗਏ ਸਨ ਕਿ ਨਵੀਂ ਭਰਤੀ ਸ਼ੁਰੂ ਕੀਤੀ ਜਾਵੇ, ਜਿਸ ਲਈ ਬਕਾਇਦਾ ਇੱਕ ਕਮੇਟੀ ਦਾ ਵੀ ਗਠਨ ਕੀਤਾ ਗਿਆ। ਤੇ ਨਾਲ ਹੀ ਡੇਰਾ ਸੱਚਾ ਸੌਦਾ ਜਿਹੜਾ ਕਿ ਗੁਰਮੀਤ ਰਾਮ ਰਹੀਮ ਹੈਗੇ ਨੇ ਉਹਨਾਂ ਨੂੰ ਮੁਆਫੀ ਦੇਣਾ ਜਾਂ ਫਿਰ ਗੁਰੂ ਘਰ ਦੀ ਗੁਲਕ ਦੇ ਵਿੱਚੋਂ ਪੈਸੇ ਖਰਚ ਕਰਕੇ ਇਸ਼ਤਿਹਾਰ ਦੇਣੇ, ਤਾਂ ਇਹ ਪੂਰੇ ਜਿਹੜੇ ਕਿ ਮਾਮਲੇ ਕੱਲ ਉਜਾਗਰ ਕੀਤੇ ਗਏ। ਪਰ ਨਾਲ ਹੀ ਜੋ ਇੱਕ ਅਹਿਮ ਗੱਲ ਇਸ ਦੌਰਾਨ ਸਾਹਮਣੇ ਆਈ ਹੈ ਕਿ ਜੋ ਵੀ ਗੁਰੂ ਘਰ ਦੀ ਗੁਲਕ ਦਾ ਪੈਸੇ ਦੀ ਬਰਬਾਦੀ ਕੀਤੀ ਗਈ ਹੈ ਉਸ ਦਾ ਜਿਹੜਾ ਕੀ ਹੈ ਹੁਣ ਭਰਪਾਈ ਕਰਨੀ ਪਵੇਗੀ। ਬਕਾਇਦਾ ਜਿਹੜੇ ਆਗੂਆਂ ਨੂੰ ਇਹ ਜਿਹੜੀ ਕਿ ਸੇਵਾ ਲਗਾਈ ਗਈ ਹੈਗੀ, ਭਾਵੇਂ ਉਹ ਸੁਖਬੀਰ ਸਿੰਘ ਬਾਦਲ ਹੋਣ ਜਾਂ ਫਿਰ ਦਲਜੀਤ ਚੀਮਾ ਹੋਣ ਜਾਂ ਹੋਰ ਜਿਹੜੇ ਕਿ ਲੀਡਰ ਹੈਗੇ ਨੇ, ਉਹਨਾਂ ਉਹਨਾਂ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਵੀ ਸ਼ਾਮਲ ਨੇ, ਜੋ ਕਿ ਹੁਣ ਇਹ ਨੱਬੇ ਲੱਖ ਰੁਪਏ ਦੀ ਹੈ ਉਹ ਵਿਆਜ ਸਹਿਤ ਭਰਪਾਈ ਕਰਨਗੇ। ਅਤੇ ਨਾਲ ਹੀ ਜਿਸ ਤਰ੍ਹਾਂ ਦੇ ਨਾਲ ਅੱਜ ਤੋਂ ਸੇਵਾ ਸ਼ੁਰੂ ਕੀਤੀ ਗਈ ਹੈ, ਅੱਜ ਅਤੇ ਕੱਲ੍ਹ ਦੋ ਦਿਨ ਇਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਸੇਵਾ ਕਰਨਗੇ। ਫਿਰ ਇਸ ਤੋਂ ਬਾਅਦ ਸ਼੍ਰੀ ਜਿਹੜਾ ਕੀ ਹੈ ਦਮਦਮਾ ਸਾਹਿਬ ਵਿਖੇ ਵੀ ਉਹਨਾਂ ਦੇ ਵੱਲੋਂ ਇਸ ਤਰ੍ਹਾਂ ਸੇਵਾ ਨਿਭਾਈ ਜਾਣੀ ਹੈ। ਸੋ ਕਹਿੰਦੇ ਨੇ ਕਿ ਕਰਨੀਆਂ ਦਾ ਫਲ ਇੱਕ ਦਿਨ ਭੁਗਤਣਾ ਹੀ ਪੈਂਦਾ ਤੇ ਅੱਜ ਉਹ ਵੇਲਾ ਆ ਗਿਆ ਤੇ ਜਦੋਂ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਕਿ ਹੋਰ ਆਗੂ ਸਾਹਿਬਾਨ ਹੈਗੇ ਨੇ ਅਤੇ ਉਹਨਾਂ ਦੇ ਵੱਲੋਂ ਅੱਜ ਗੁਰੂ ਘਰ ਦੇ ਵਿੱਚ ਸੇਵਾ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਨਾਲ ਹੀ ਕੱਲੇ ਕੱਲੇ ਜਿਹੜੇ ਕਿ ਹੋਰ ਸੰਗਤ ਇੱਥੇ ਦਰਬਾਰ ਸਾਹਿਬ ਦੇ ਵਿੱਚ ਪਹੁੰਚ ਰਹੀ ਹੈ, ਉਹਨਾਂ ਦੇ ਲਈ ਇਹ ਇੱਕ ਮੈਸੇਜ ਵੀ ਹੈ ਕਿ ਗੁਰੂ ਦੇ ਘਰ ਦੇ ਵਿੱਚ ਕੋਈ ਵੀ ਛੋਟਾ ਵੱਡਾ ਨਹੀਂ ਹੈ, ਹਰੇਕ ਨੂੰ ਆਪਣੀ ਕਰਨੀ ਦਾ ਫਲ ਜ਼ਰੂਰ ਮਿਲਦਾ ਹੈ। ਇਹ ਉਹ ਅਦਾਲਤ ਹੈ ਜਿੱਥੇ ਤਾਂ ਨਾ ਤਾਂ ਗਵਾਹੀਆਂ ਚੱਲਦੀਆਂ ਨੇ, ਜਾਂ ਦਲੀਲਾਂ ਚੱਲਦੀਆਂ ਨੇ ਤੇ ਨਾ ਹੀ ਕਿਸੇ ਵਕੀਲ ਦੀ ਪੇਸ਼ਗੀ ਚੱਲਦੀ ਹੈ। ਸਗੋਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਨਾਹਗਾਰ ਖੁਦ ਖੜਾ ਹੋ ਜਾਂਦਾ ਹੈ ਅਤੇ ਉਹਨਾਂ ਨੂੰ ਕੀਤੇ ਹੋਏ ਆਪਣੇ ਗੁਨਾਹਾਂ ਦਾ ਫਲ ਜ਼ਰੂਰ ਭੁਗਤਣਾ ਪੈਂਦਾ। ਅਜਿਹਾ ਹੀ ਹੋਇਆ ਸੁਖਬੀਰ ਸਿੰਘ ਬਾਦਲ ਦੇ ਨਾਲ, ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਲੀਡਰਾਂ ਦੇ ਨਾਲ ਜੋ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਆਪਣੀ ਸਰਕਾਰ ਦੇ ਵੇਲੇ ਪੂਰੇ ਗੁਨਾਹਗਾਰ ਰਹੇ ਹੈਗੇ ਨੇ। ਕੁਝ ਅਜਿਹੇ ਫੈਸਲੇ ਕੀਤੇ ਗਏ ਜੋ ਕਿ ਪੰਥ ਦੇ ਵਿਰੋਧੀ ਹੈਗੇ ਨੇ ਅਤੇ ਇਸ ਦੇ ਵਿੱਚ ਜਿਹੜਾ ਕਿ ਸਭ ਤੋਂ ਅਹਿਮ ਮਸਲਾ ਗੁਰਮੀਤ ਰਾਮ ਰਹੀਮ ਨੂੰ ਮਾਫੀ ਦਾ ਹੋ ਗਿਆ, ਬੇਅਦਬੀ ਦਾ ਮੁੱਦਾ ਹੋ ਗਿਆ, ਜਾਂ ਫਿਰ ਕਹਿ ਲਈਏ ਕਿ ਜਿਹੜਾ ਕੀ ਹੈ ਗੁਰੂ ਘਰ ਦੇ ਪੈਸੇ ਦੀ ਬਰਬਾਦੀ ਦੇ ਨਾਲ ਜੁੜਿਆ ਹੋਇਆ ਮਸਲਾ ਹੋ ਗਿਆ। ਇਹ ਤਮਾਮ ਜਿਹੜੇ ਕਿ ਮਸਲੇ ਉਜਾਗਰ ਕੀਤੇ ਗਏ ਨੇ ਤੇ ਨਾਲ ਹੀ ਕੱਲ੍ਹ ਜਦੋਂ ਇਹ ਕਾਰਵਾਈ ਜਾਰੀ ਸੀਗੀ ਤਾਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇਹ ਵੀ ਜ਼ਿਕਰ ਕੀਤਾ ਗਿਆ ਕਿ ਕਾਂਗਰਸ ਸਰਕਾਰ ਦੇ ਵੇਲੇ ਜੋ ਵੀ ਇਹ ਜੋ ਵੀ ਜ਼ਖਮਾਂ ਨੂੰ ਅੱਲੇ ਕੀਤਾ ਗਿਆ ਸੀਗਾ ਜਾਂ ਫਿਰ ਜੋ ਵੀ ਜ਼ਖਮ ਕਾਂਗਰਸ ਸਰਕਾਰ ਦੇ ਵੱਲੋਂ ਦਿੱਤੇ ਗਏ ਸੀਗੇ, ਲੋਕਾਂ ਨੂੰ ਉਮੀਦ ਸੀ ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਜ਼ਖਮਾਂ ਤੇ ਮਲਮ ਲਗਾਉਣ ਦਾ ਕੰਮ ਕਰੇਗਾ, ਪਰ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਉਹਨਾਂ ਨੇ ਉਹਨਾਂ ਜ਼ਖਮਾਂ ਦੇ ਉੱਪਰ ਮਲਮ ਲਗਾਉਣ ਦੀ ਬਜਾਏ ਉਹਨਾਂ ਨੂੰ ਹੋਰ ਜ਼ਿਆਦਾ ਜ਼ਖਮਾਂ ਨੂੰ ਕੁਰੇਦਿਆ ਅਤੇ ਉਹਨਾਂ ਦੇ ਉੱਪਰ ਲੂਣ ਛਿੜਕਣ ਦਾ ਕੰਮ ਕੀਤਾ। ਇੱਕ ਤਾਂ ਜਿਹੜੇ ਕਿ ਉਸ ਸਮੇਂ ਦੇ ਪੁਲਿਸ ਅਫਸਰ ਸੀਗੇ ਕਾਂਗਰਸ ਸਰਕਾਰ ਦੇ ਵੇਲੇ, ਜਿਨ੍ਹਾਂ ਦੇ ਵੱਲੋਂ ਫੇਕ ਮੁਕਾਬਲੇ ਕੀਤੇ ਗਏ, ਕਈ ਜਿਹੜੇ ਕਿ ਕਹਿ ਸਕਦੇ ਹਾਂ ਕਿ ਗੁਰਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਤਾਂ ਉਹਨਾਂ ਨੂੰ ਤਰੱਕੀਆਂ ਦਿੱਤੀਆਂ ਗਈਆਂ। ਇਹ ਵੀ ਖੁਦ ਜਿਹੜਾ ਕੀ ਹੈ ਜ਼ੁਲਮ ਕਬੂਲ ਕੀਤਾ ਸੁਖਬੀਰ ਸਿੰਘ ਬਾਦਲ ਨੇ, ਤਮਾਮ ਜਿਹੜੇ ਕਿ ਸਵਾਲਾਂ ਦੇ ਜਵਾਬ ਦਿੱਤੇ। ਪਰ ਇਸੇ ਦੌਰਾਨ ਚੰਦੂ ਮਾਜਰਾ ਜਿਹੜੇ ਕੀ ਹੈ ਜਿੰਨੇ ਵੀ ਉਹਨਾਂ ਨੂੰ ਗੁਨਾਹ ਗਿਣਵਾਏ ਗਏ ਤਾਂ ਹਰੇਕ ਦੇ ਉੱਪਰ ਉਹ ਬਹਿਸਬਾਜ਼ੀ ਕਰਦੇ ਹੋਏ ਜ਼ਰੂਰ ਦੇਖੇ ਗਏ ਹੈਗੇ ਨੇ ਤੇ ਇਸ ਦੀ ਬਕਾਇਦਾ ਸਮੂਹ ਸੰਗਤਾਂ ਦੇ ਵੱਲੋਂ ਹਰ ਇੱਕ ਜਿਹੜੀ ਹੈ ਸਥਿਤੀ ਦੀ ਭਲੀ ਭਾਂਤੀ ਤਸਵੀਰ ਵੀ ਵੇਖੀ ਗਈ ਹੈ, ਕਿਸ ਤਰ੍ਹਾਂ ਦੇ ਨਾਲ ਚੰਦੂ ਮਾਜਰਾ ਦੇ ਵੱਲੋਂ ਉੱਥੇ ਆਪਣੀ ਜਿਹੜਾ ਕਿ ਬਿਆਨਬਾਜ਼ੀ ਕੀਤੀ ਜਾਂਦੀ ਹੈਗੀ ਹੈ, ਪੰਜ ਸਿੰਘ ਸਾਹਿਬਾਨਾਂ ਦੇ ਨਾਲ ਬਹਿਸਬਾਜ਼ੀ ਕੀਤੀ ਜਾਂਦੀ ਤੇ ਆਪਣੇ ਹੀ ਦਿੱਤੇ ਗਏ ਬਿਆਨਾਂ ਤੋਂ ਮੁੱਕਰਦੇ ਹੋਏ ਜਿਹੜੇ ਹੈਗੇ ਨੇ ਪਰਮਿੰਦਰ ਚੰਦੂ ਮਾਜਰਾ ਉਹ ਵੇਖੇ ਗਏ ਸੀਗੇ। ਅਤੇ ਹੁਣ ਥੋੜੀ ਦੇਰ ਪਹਿਲਾਂ ਜਿਹੜਾ ਕੀ ਹੈ ਬਿਕਰਮ ਮਜੀਠੀਆ ਵੀ ਪਹੁੰਚੇ ਹੈਗੇ ਨੇ ਅਤੇ ਇਸ ਤੋਂ ਇਲਾਵਾ ਹੋਰ ਜਿੰਨੇ ਵੀ ਆਗੂ ਹੈਗੇ ਨੇ, ਭਾਵੇਂ ਉਹ ਦਲਜੀਤ ਚੀਮਾ ਹੋਣ, ਬਲਵਿੰਦਰ ਸਿੰਘ ਭੂੰਦੜ ਹੋਣ, ਢੀਂਡਸਾ ਹੋਣ ਜਾਂ ਫਿਰ ਹੋਰ ਜਿਹੜੇ ਕਿ ਲੀਡਰ ਹੈਗੇ ਨੇ, ਉਹ ਮੌਕੇ ਦੇ ਉੱਪਰ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ ਹੁਣ ਟਾਇਲਟਾਂ ਸਾਫ਼ ਕਰਨ ਦੀ ਜਿਹੜੀ ਸੇਵਾ ਨਿਭਾਈ ਜਾਵੇਗੀ। ਇਸ ਤੋਂ ਬਾਅਦ ਕਹਿ ਸਕਦੇ ਹਾਂ ਕਿ ਉਹ ਜੂਠੇ ਬਰਤਨ ਸਾਫ਼ ਕਰਨ ਦੀ ਸੇਵਾ ਨਿਭਾਉਣਗੇ, ਗੁਰੂ ਘਰ ਦੇ ਵਿੱਚ ਲੰਗਰ ਦੀ ਸੇਵਾ ਨਿਭਾਉਣਗੇ ਤੇ ਫਿਰ ਜੋ ਹੈਗਾ ਆ ਗੁਰੂ ਦੀ ਬਾਣੀ ਦਾ ਸਰਵਣ ਵੀ ਕਰਨਗੇ। ਇਹ ਜਿਹੜੀ ਹੈ ਕਿ ਤਮਾਮ ਵੱਖ-ਵੱਖ ਸੇਵਾਵਾਂ ਹੈਗੀਆਂ ਨੇ, ਉਹ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਕੱਲ ਸੁਣਾਈਆਂ ਗਈਆਂ ਹੈਗੀਆਂ ਨੇ। ਸੁਖਦੇਵ ਸਿੰਘ ਢੀਂਡਸਾ ਨੂੰ ਵੱਡੀ ਉਮਰ ਹੋਣ ਕਰਕੇ ਜਿਹੜਾ ਕੀ ਹੈ ਉਹ ਸੇਵਾ ਤੋਂ ਥੋੜੀ ਜਿਹੀ ਹੈ ਰਾਹਤ ਦਿੱਤੀ ਗਈ ਹੈਗੀ ਹੈ ਤੇ ਨਾਲ ਹੀ Sukhbir Singh Badal ਦੀ ਲੱਤ ਦੇ ਵਿੱਚ ਫ੍ਰੈਕਚਰ ਹੋਣ ਦੀ ਵਜ੍ਹਾ ਕਰਕੇ ਉਹਨਾਂ ਨੂੰ ਜਿਹੜਾ ਕੀ ਹੈ ਪਹਿਰੇਦਾਰੀ ਦੀ ਸੇਵਾ ਦਿੱਤੀ ਗਈ ਹੈ। ਪਰ ਕੱਲ ਜਿਹੜੀ ਕਾਰਵਾਈ ਹੁੰਦੀ ਹੈ ਉਸ ਦੇ ਵਿੱਚ ਸਭ ਤੋਂ ਜੋ ਵੱਡੀ ਗੱਲ ਵੇਖਣ ਨੂੰ ਮਿਲੀ ਹੈ ਕਿ ਮਰਹੂਮ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਜਿਹੜਾ ਕਿ ਉਹ ਵਾਪਸ ਲਿਆ ਗਿਆ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਰਕਾਰ ਰਹਿੰਦਿਆਂ ਹੋਇਆਂ ਫੈਸਲੇ ਕੀਤੇ ਗਏ, ਉਹ ਪੰਥ ਵਿਰੋਧੀ ਹੈਗੇ ਨੇ ਅਤੇ ਨਾਲ ਹੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈਗੀ ਹੈ। ਸੋ ਇਹ ਜਿਹੜਾ ਕਿ ਅਵਾਰਡ ਸੀਗਾ ਆ ਉਹ ਪ੍ਰਕਾਸ਼ ਸਿੰਘ ਬਾਦਲ ਨੂੰ ਉਹਨਾਂ ਦੀਆਂ ਚੰਗੀਆਂ ਸੇਵਾਵਾਂ ਨੂੰ ਵੇਖਦਿਆਂ ਹੋਇਆਂ ਦਿੱਤਾ ਗਿਆ ਸੀ, ਪਰ ਉਹਨਾਂ ਦੇ ਸਰਕਾਰ ਦੇ ਵੇਲੇ ਜੋ ਗਲਤੀਆਂ ਹੋਈਆਂ ਉਸ ਦੇ ਨਾਲ ਕਾਫੀ ਜ਼ਿਆਦਾ ਸਿੱਖ ਪੰਥ ਨੂੰ ਢਾਹ ਲੱਗੀ ਅਤੇ ਅਜਿਹੇ ਦੇ ਵਿੱਚ ਹੁਣ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਜੋ ਫਖਰੇ ਕੌਮ ਦੇ ਨਾਲ ਨਵਾਜਿਆ ਗਿਆ ਸੀ, ਉਹ ਸਨਮਾਨ ਵਾਪਸ ਕਰਨ ਦੇ ਵੀ ਹੁਕਮ ਨੇ ਉਹ ਦਿੱਤੇ ਗਏ ਨੇ। ਸੋ ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ ਕਿ ਜਿੰਨੇ ਵੀ ਇਹ ਤਨਖਾਹੀਏ ਹੈਗੇ ਨੇ, ਜਿਨ੍ਹਾਂ ਨੂੰ ਗੁਨਾਹਗਾਰ ਕਿਹਾ ਗਿਆ ਹੈਗਾ ਜਾਂ ਗੁਰੂ ਘਰ ਦੇ ਵਿੱਚ ਉਹਨਾਂ ਨੂੰ ਸੇਵਾ ਨਿਭਾਉਣੀ ਹੋਵੇਗੀ, ਗਲ ਦੇ ਵਿੱਚ ਤਖਤੀਆਂ ਪਾ ਕੇ ਜਿਹੜੇ ਕਿ ਇੱਕ ਘੰਟਾ ਉਹ ਵੀਲ ਚੇਅਰ ਤੇ ਬੈਠ ਕੇ Sukhbir Singh Badal ਪਹਿਰੇਦਾਰੀ ਦੀ ਸੇਵਾ ਕਰ ਰਹੇ ਨੇ। ਬਾਕੀ ਜਿਹੜੇ ਕਿ ਹੋਰ ਆਗੂ ਸਾਹਿਬਾਨ ਹੈਗੇ ਨੇ ਉਹ ਟਾਇਲਟਾਂ ਸਾਫ਼ ਕਰਨ ਦੀ ਸੇਵਾ ਨਿਭਾਉਣਗੇ, ਫਿਰ ਲੰਗਰ ਦੇ ਜੂਠੇ ਬਰਤਨ ਸਾਫ਼ ਕਰਨ ਦੀ ਸੇਵਾ ਕੀਤੀ ਜਾਵੇਗੀ ਅਤੇ ਪੂਰੀ ਸੇਵਾ ਦੇ ਦੌਰਾਨ ਹਰ ਇੱਕ ਤਨਖਾਹੀਏ ਦੇ ਗਲ ਦੇ ਵਿੱਚ ਤਖਤੀ ਜ਼ਰੂਰ ਪਾਈ ਹੋਵੇਗੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਲੱਗੀ ਸੇਵਾ Sukhbir Singh Badal ਦਾ ਅਸਤੀਫਾ ਪ੍ਰਵਾਨ ਕਰਨ ਦੀ ਵੀ ਜਿਹੜੇ ਉਹ